ਜੰਮੂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਬੀਤੇ ਦਿਨੀ ਸ਼ਹੀਦ ਹੋਏ 24 ਸਾਲਾ Lovepreet ਸਿੰਘ, ਜਿਸ ਦੀ ਕਿ ਅੱਜ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਦੇ ਵਿੱਚ ਪਹੁੰਚੀ ਹੈਗੀ ਆ। ਅਜਿਹੇ ਦੇ ਵਿੱਚ ਮੌਕੇ ਦੀਆਂ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੇ ਹਾਲਾਤ ਨਹੀਂ ਦੇਖੇ ਜਾ ਰਹੇ ਨੇ। ਅਜਿਹੇ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਵੀ ਆ ਰਹੀ ਹੈ ਕਿ ਹੁਣ ਸੰਸਕਾਰ ਕੁਝ ਹੀ ਸਮੇਂ ਦੇ ਵਿੱਚ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਬਲਕੌਰ ਸਿੰਘ ਸਿੱਧੂ, ਜੋ ਕਿ ਸਿੱਧੂ ਮੂਸੇਵਾਲਾ ਦਾ ਪਿਤਾ ਨੇ, ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ ਤੇ ਨਾਲ ਹੀ ਸਰਕਾਰੀ ਸਨਮਾਨਾਂ ਦੇ ਨਾਲ ਜੋ ਹੈ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਸੀ, ਜਿਸ ਦੌਰਾਨ Lovepreet ਸਿੰਘ ਦੀ ਜੋ ਹੈਗੀ ਆ ਉਹਨਾਂ ਨੂੰ ਗੋਲੀ ਵੱਜਦੀ ਹੈਗੀ ਤੇ ਉਹ ਸ਼ਹੀਦ ਹੋ ਜਾਂਦੇ ਨੇ। ਅਜਿਹੇ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਘਰ ਦੇ ਵਿੱਚ ਦੋ ਮੁੰਡੇ ਨੇ, ਛੋਟਾ ਸੀਗਾ Lovepreet, ਜੋ ਕਿ 2 ਸਾਲ ਪਹਿਲਾਂ ਹੀ Agniveer ਯੋਜਨਾ ਦੇ ਤਹਿਤ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ। ਤਾਂ ਹੁਣ ਮ੍ਰਿਤਕ ਦੇਹ ਉਹਨਾਂ ਦੇ ਪਿੰਡ, ਜੱਦੀ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਅੰਤਿਮ ਸੰਸਕਾਰ ਕੀਤਾ ਜਾਵੇਗਾ। ਮੌਕੇ ਦੀਆਂ ਅੱਡ ਅੱਡ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਭਾਵੁਕ ਕਰ ਦੇਣ ਵਾਲੀਆਂ। ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬਲਕੌਰ ਸਿੰਘ ਸਿੱਧੂ ਦੀ ਗੱਲ ਕਰ ਲਈਏ, ਭਾਵੇਂ ਇਸ ਦੇ ਵਿੱਚ ਗੱਲ ਕਰ ਲਈਏ ਮਾਪਿਆਂ ਦੀ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਹੋਰ ਫੌਜੀਆਂ ਨੂੰ, ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਵੀ ਜੋ ਹੈ ਦਿੱਤੀ ਜਾਵੇ, ਤਾਂ ਜੋ ਪਰਿਵਾਰ ਦਾ ਸਹਾਰਾ ਹੋ ਸਕੇ, ਕਿਉਂਕਿ ਹੋਣਹਾਰ ਪੁੱਤ ਸੀਗਾ, ਕਮਾਊ ਪੁੱਤ ਸੀਗਾ, ਜਿਸ ਦੀ ਹੁਣ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਦੇ ਵਿੱਚ ਉਹ ਸ਼ਹੀਦ ਹੋ ਗਏ ਨੇ। ਗਮਗੀਨ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਮੌਕੇ ਦੀਆਂ ਅਸੀਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਲੋਕ ਜਿਹੜੇ ਹੈਗੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਬੈਠੇ ਹੋਏ ਨੇ ਤੇ ਸ਼ਿਰਕਤ ਕਰ ਰਹੇ ਨੇ। ਇਸ ਭਾਵੁਕ ਮਾਹੌਲ ਦੇ ਵਿੱਚ ਆ ਕੇ ਮਾਪਿਆਂ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਜੋ ਇਹ ਵੱਡਾ ਦੁੱਖ ਮਿਲਿਆ ਹੈਗਾ ਪਰਿਵਾਰ ਵਾਲਿਆਂ ਨੂੰ, ਇਸ ਤੋਂ ਉਹਨਾਂ ਨੂੰ ਦੂਰ ਹੋਣਾ ਬਹੁਤ ਔਖਾ ਹੈਗਾ ਆ। ਤਾਂ ਮੌਕੇ ਉੱਤੇ ਪਹੁੰਚੇ ਬਲਕੌਰ ਸਿੰਘ ਸਿੱਧੂ, ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਪਹਿਲਾਂ ਉਹ ਸੁਣਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਤੇ ਕੀ ਕੁਝ ਕਿਹਾ ਹੈ, ਪਹਿਲਾਂ ਉਹ ਸੁਣਦੇ ਹਾਂ।
ਕਿਉਂਕਿ 4-5 ਸਾਲਾਂ ਦੇ ਵਿੱਚ ਤਾਂ ਨੌਜਵਾਨ ਇੱਕ ਟ੍ਰੇਨਡ ਸਿਪਾਹੀ ਬਣਦਾ ਹੈ ਤੇ 2 ਸਾਲ ਮਹਿਜ਼ ਭਰਤੀ ਹੋਏ ਨੂੰ ਹੋਇਆ ਤੇ ਇਹਨਾਂ ਨੂੰ ਇੰਨੀਆਂ ਵੱਡੀਆਂ ਡਿਊਟੀਆਂ ਤੇ, ਜਿੱਥੇ ਬਾਹਰੀ ਤਾਕਤਾਂ ਤੇ ਅੰਦਰੂਨੀ ਤਾਕਤਾਂ ਨਾਲ ਲੜਨਾ ਪੈਂਦਾ ਹੈ, ਤੇ ਸ਼ਾਇਦ ਨੌਜਵਾਨ ਹਾਲੇ ਇੰਨੇ ਪੂਰੇ ਪਰਪੱਕ ਨਹੀਂ ਹੁੰਦੇ ਆਪਣੀ ਡਿਊਟੀ ਪ੍ਰਤੀ। ਤਾਂ ਮੇਰਾ ਖਿਆਲ ਹੈ ਉੱਥੇ ਐਕਸਪੀਰੀਅੰਸ ਤੇ ਹੰਢੇ ਹੋਏ ਜਿਹੜੇ ਸਾਡੇ ਸੋਲਜਰ ਹੁੰਦੇ ਨੇ, ਉਹ ਹੀ ਤੈਨਾਤ ਹੋਣੇ ਚਾਹੀਦੇ ਨੇ। ਇੰਨਾ ਜਲਦੀ ਇਹਨਾਂ ਨਵੇਂ ਮੁੰਡਿਆਂ ਦੀ ਤੈਨਾਤੀ ਬਾਰਡਰ ਏਰੀਆ 'ਚ, ਖਾਸ ਕਰਕੇ ਹਾਈ ਅਲਟੀਚਿਊਡ ਜਾਂ ਰਿਸਕੀ ਜਗ੍ਹਾ ਦੇ ਉੱਤੇ, ਕਾਫੀ ਟ੍ਰੇਨਿੰਗ ਕਾਫੀ ਮੁਸ਼ੱਕਤ ਤੋਂ ਬਾਅਦ ਲਾਉਣੀ ਚਾਹੀਦੀ ਹੈ।
ਕੀ ਕਹੋਗੇ ਕਿ ਆਮ ਪਰਿਵਾਰ ਦਾ ਨੌਜਵਾਨ ਸੀ ਇਹ, ਸਰਕਾਰ ਵੱਲੋਂ ਨਾ ਪੰਜਾਬ ਵੱਲੋਂ ਨਾ ਸੈਂਟਰ ਵੱਲੋਂ ਕੋਈ ਹਲੇ ਵਿੱਤੀ ਸਹਾਇਤਾ ਲਈ ਕੋਈ ਐਲਾਨ ਨਹੀਂ ਆਇਆ ਜੀ?
ਮੈਂ ਉਹੀ ਕਰ ਰਿਹਾ। ਸਾਡੀ ਇੱਕ ਬੜਾ ਸ਼ਾਨ ਵਾਲਾ ਦੇਸ਼ ਦੀ ਸੁਰੱਖਿਆ ਦਾ ਬੜਾ ਵੱਡੀ ਏਜੰਸੀ ਹੈ ਜਿਹੜੀ ਫੌਜ ਹੈ, ਪਰੰਤੂ ਫੌਜ ਦੇ ਨਾਲ ਵੀ ਖਿਲਵਾੜ ਕਰਨ ਲੱਗ ਗਏ ਨੇ। 4 ਸਾਲ ਦੀ ਭਰਤੀ, 4 ਸਾਲ ਦੇ ਵਿੱਚ ਕੀ ਤਾਂ ਜਵਾਨ ਟ੍ਰੇਨਡ ਹੋ ਜਾਊਗਾ, ਕੀ ਜਵਾਨ ਸਰਵਿਸ ਕਰਕੇ ਘਰ ਆ ਜਾਊਗਾ। ਇਹਨਾਂ ਦਾ ਭਵਿੱਖ ਵਿਚਾਰਿਆਂ ਦਾ ਬਿਲਕੁਲ ਹੀ ਮੈਂ ਕਹਿੰਦਾ ਚੰਗਾ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ 4 ਸਾਲ ਦੇ ਵਿੱਚ ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਤਾਂ ਪਰਿਵਾਰ ਕਿੱਥੇ ਜਾਊਗਾ? ਕਮ ਸੇ ਕਮ ਜੇ ਰੈਗੂਲਰ ਫੌਜ 'ਚ ਹੋਊਗਾ ਤਾਂ ਉਹਦੀ ਪੈਨਸ਼ਨ ਸੰਬੰਧੀ, ਉਹਦੀ ਗ੍ਰੈਜੂਟੀ ਸੰਬੰਧੀ, ਉਹਦਾ ਇੰਸ਼ੋਰੈਂਸ ਪਰਿਵਾਰ ਨੂੰ ਕਾਫੀ ਹੱਦ ਤੱਕ ਸੇਫ ਕਰਦਾ। ਪਰੰਤੂ ਇਹੋ ਜਿਹੇ ਨੌਜਵਾਨਾਂ ਨੂੰ ਵੇਖ ਕੇ ਸਾਨੂੰ ਇਹਨਾਂ ਪਰਿਵਾਰਾਂ ਦੀ ਬੜੀ ਚਿੰਤਾ ਹੁੰਦੀ ਹੈ ਔਰ ਸਰਕਾਰ ਤੋਂ ਉਮੀਦ ਕਰਦੇ ਹਾਂ ਇਹਨਾਂ ਨੂੰ ਯੋਗ ਮੁਆਵਜ਼ਾ, ਇਹਨਾਂ ਦੇ ਪਰ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਸਰਕਾਰੀ ਨੌਕਰੀ ਦੇ ਕੇ ਜ਼ਰੂਰ ਨਿਵਾਜਣਾ ਚਾਹੀਦਾ। ਬੜੀ ਵੱਡੀ ਕੁਰਬਾਨੀ ਹੈ ਇਸ ਵਿੱਚ।
24 ਸਾਲਾ ਮਾਨਸਾ ਦਾ ਪੰਜਾਬ ਦਾ ਪੁੱਤ ਜੋ ਕਿ ਸ਼ਹੀਦ ਦਾ ਜਾਮ ਪੀ ਗਿਆ। ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਵੀ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈਗੀ ਕਿ ਸ਼ਹਾਦਤ ਦਾ ਜੋ ਜਾਮ ਹੈ ਉਸ Lovepreet ਸਿੰਘ ਨੇ ਪੀਆ ਹੈਗਾ। ਅਜਿਹੇ ਦੇ ਵਿੱਚ ਅਸੀਂ ਹਰ ਸੰਭਵ ਮਦਦ ਜੋ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਸੰਜੀਵ ਲੱਕੀ ਵੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਇਸ ਖਬਰ ਮੁਤਲਕ। ਜੀ ਸੰਜੀਵ, ਕੀ ਕੋਈ ਜਾਣਕਾਰੀ ਹੈ? ਫਿਲਹਾਲ ਸਾਡੀ ਸਕਰੀਨ ਤੇ ਤਸਵੀਰਾਂ ਨੇ ਕਿ ਜੋ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ, ਕੀ ਕੁਝ ਅਪਡੇਟ ਹੈ?
ਕਵਿਤਾ, ਦੱਸਣਾ ਚਾਹੂੰਗਾ ਜਿਸ ਤਰ੍ਹਾਂ ਜਿਹੜਾ ਇਹ ਕੱਲ ਜਿਹੜੀ ਪਿੰਡ ਦੇ ਵਿੱਚ ਖਬਰ ਪਹੁੰਚੀ ਸੀ ਵੀ ਜਿਹੜਾ Lovepreet ਸੀਗਾ, 24 ਸਾਲ ਦਾ Agniveer ਜਿਹੜਾ ਸੀਗਾ, Agniveer ਸਕੀਮ ਤਹਿਤ ਜਿਹੜਾ ਭਰਤੀ ਹੋਇਆ ਸੀਗਾ, ਉਹਦੀ ਮੌਤ ਹੋ ਗਈ ਸੀਗੀ। ਉਸ ਤੋਂ ਬਾਅਦ ਮੌਤ ਤੋਂ ਬਾਅਦ ਉਸਨੂੰ ਜਿਹੜਾ ਉਹਦੀ ਪਾਰਥਿਵ ਜਿਹੜੀ ਦੇਹ ਹੈਗੀ ਉਹਨੂੰ ਪਿੰਡ ਅਕਲੀਆ ਦੇ ਵਿੱਚ ਲਿਆਂਦਾ ਗਿਆ ਸੀ ਸਵੇਰੇ ਤਕਰੀਬਨ 9:30 10 ਵਜੇ ਦੇ ਕਰੀਬ ਕਰੀਬ। ਉਸ ਤੋਂ ਬਾਅਦ ਹੀ ਉਹਦਾ ਸੰਸਕਾਰ ਕੀਤਾ ਗਿਆ ਹੈਗਾ। ਜੀ ਕਵਿਤਾ।
ਜੀ, ਤਾਂ ਮੌਕੇ ਤੇ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕੀ ਹੈਗੇ ਪਹੁੰਚੇ ਹੋਏ ਨੇ, ਜੋ ਸਿੱਧੂ ਮੂਸੇਵਾਲਾ ਦਾ ਪਿਤਾ ਨੇ ਉਹ ਵੀ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਕੋਈ ਹਾਲਾਂਕਿ ਉਹਨਾਂ ਦਾ ਕੀ ਕੁਝ ਕਹਿਣਾ ਅਸੀਂ ਦਰਸ਼ਕਾਂ ਨੂੰ ਸੁਣਾ ਦਿੱਤਾ ਹੈਗਾ। ਮੌਕੇ ਤੇ ਮਾਹੌਲ ਕਿਸ ਤਰੀਕੇ ਦਾ ਬਣਿਆ ਹੋਇਆ ਹੈ? ਜੀ, ਆਵਾਜ਼ ਆ ਰਹੀ ਹੈ? ਤਾਂ ਨੈਟਵਰਕ ਇਸ਼ੂ ਕਰਕੇ ਸਾਡੀ ਗੱਲਬਾਤ ਨਹੀਂ ਹੋ ਪਾਈ ਹੈ। ਹਾਲਾਂਕਿ ਇਸ ਦੇ ਵਿੱਚ ਇਹਨਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਹੈਗੀ ਕਿ 9:30 ਵਜੇ ਜੋ Lovepreet ਸਿੰਘ ਨੇ ਉਹਨਾਂ ਦੀ ਜੋ ਮ੍ਰਿਤਕ ਦੇਹ ਹੈ ਮੌਕੇ ਪਿੰਡ ਦੇ ਵਿੱਚ ਪਹੁੰਚ ਜਾਂਦੀ ਹੈਗੀ। ਜੀ ਸੰਜੀਵ, ਤਾਂ ਕੀ ਕੋਈ ਜਾਣਕਾਰੀ ਹੈ ਜੇਕਰ ਗੱਲ ਕਰੀਏ ਮਾਪਿਆਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਕਬ ਤੋਂ ਦੱਸਣਾ ਚਾਹੂੰਗਾ, ਜਿਸ ਤੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਰੋ ਰੋ ਕੇ ਜਿਹੜਾ ਪਰਿਵਾਰ ਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਹੈਗਾ ਤੇ ਤਿਰੰਗਾ ਜਿਹੜਾ ਤਿਰੰਗੇ ਦੇ ਰੰਗ ਹੁੰਦੇ ਨੇ, ਸਾਰਾ ਪਿੰਡ ਉਹਦੇ ਵਿੱਚ ਲਿਪਤੀਨ ਹੋਇਆ ਹੋਇਆ ਹੈਗਾ, ਕਿਉਂਕਿ ਕਿਸੇ ਦੇ ਵੀ ਘਰ ਵਿੱਚ ਚੁੱਲ੍ਹਾ ਬਾਲਿਆ ਨਹੀਂ ਗਿਆ, ਕਿਉਂਕਿ 24 ਸਾਲ ਦਾ ਨੌਜਵਾਨ ਤੋਂ ਲੈਣਾ ਜਹਾਨ ਤੋਂ ਬਹੁਤ ਵੱਡੀ ਗੱਲ ਹੈ। ਤੇ ਇੱਕ
ਜੀ, ਤੁਹਾਡੀ ਆਵਾਜ਼ ਬਹੁਤ ਕੱਟ ਕੇ ਆ ਰਹੀ ਹੈ। ਜੇਕਰ ਤੁਸੀਂ ਰੇਂਜ 'ਚ ਆ ਕੇ ਗੱਲ ਕਰੋਗੇ ਤਾਂ ਜ਼ਿਆਦਾ ਬੈਟਰ ਹੋਵੇਗਾ, ਆਵਾਜ਼ ਕਲੀਅਰ ਨਹੀਂ ਹੈ। ਜੀ, ਆਵਾਜ਼ ਆ ਰਹੀ ਹੈ? ਜੀ, ਤਾਂ ਟੈਕਨੀਕਲ ਇਸ਼ੂ ਕਰਕੇ ਗੱਲਬਾਤ ਜਿਹੜੀ ਹੈ ਨਹੀਂ ਹੋ ਪਾ ਰਹੀ ਹੈ, ਲੇਕਿਨ ਇਹਨਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਹੈ। ਦੂਜੇ ਪਾਸੇ ਪੰਜਾਬ ਸਰਕਾਰ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਿੰਨੀ ਕੁ ਮਦਦ ਹੋ ਸਕਦੀ ਹੈ ਅਸੀਂ ਜ਼ਰੂਰ ਕਰਾਂਗੇ। ਜੋ ਇਹ ਭਾਣਾ ਪਰਿਵਾਰ ਦੇ ਨਾਲ ਵਾਪਰਿਆ ਹੈਗਾ, ਅਸੀਂ ਪਰਿਵਾਰ ਦੇ ਨਾਲ ਹੈ, ਪੰਜਾਬ ਸਰਕਾਰ ਪਰਿਵਾਰ ਦੇ ਨਾਲ ਹੈ। ਜਿਸ ਤਰੀਕੇ ਦੇ ਨਾਲ ਅਸੀਂ ਵਾਅਦਾ ਕੀਤਾ ਹੈਗਾ, ਉਹ ਵਾਅਦਾ ਅਸੀਂ ਜ਼ਰੂਰ ਨਿਭਾਵਾਂਗੇ, ਭਾਵੇਂ ਉਹ Agniveer ਹੀ ਕਿਉਂ ਨਾ ਹੋਣ। ਤਾਂ ਪ੍ਰਾਪਤ ਜਾਣਕਾਰੀ ਮੁਤਾਬਕ Lovepreet Singh Narendra medium regiment unit ਦੇ ਵਿੱਚ ਤਾਇਨਾਤ ਸੀ ਅਤੇ 2 ਸਾਲ ਪਹਿਲਾਂ ਹੀ ਫੌਜ ਦੇ ਵਿੱਚ ਭਰਤੀ ਹੋਈ ਸੀ। ਉਹ ਦੋ ਭਰਾਵਾਂ ਦੇ ਵਿੱਚੋਂ ਸਭ ਤੋਂ ਛੋਟੇ ਸੀਗੇ, ਹਾਲੇ ਉਹਨਾਂ ਦਾ ਵਿਆਹ ਵੀ ਨਹੀਂ ਸੀ ਹੋਇਆ। ਪਰਿਵਾਰ ਦੇ ਮੁਤਾਬਕ 2 ਦਿਨ ਪਹਿਲਾਂ ਹੀ Lovepreet ਸਿੰਘ ਨੇ ਆਪਣੇ ਮਾਪਿਆਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ ਅਤੇ ਉਹਨਾਂ ਨੂੰ ਆਪਣੀ ਛੁੱਟੀ ਦੇ ਬਾਰੇ ਜਾਣਕਾਰੀ ਵੀ ਦਿੱਤੀ ਸੀ। ਉਹਨਾਂ ਦਾਅਵਾ ਕੀਤਾ ਸੀ ਕਿ ਕੁਪਵਾੜਾ ਦੇ ਵਿੱਚ ਅੱਤਵਾਦੀਆਂ ਦੇ ਨਾਲ ਮੁਕਾਬਲੇ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਉਹ ਸ਼ਹੀਦ ਹੋ ਗਏ। Lovepreet ਦੀ ਲਾਸ਼ ਜੋ ਹੈਗੀ ਆ, ਮ੍ਰਿਤਕ ਦੇਹ ਜੋ ਹੈ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ।